ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। aao gurbani sikhiye। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਨ ਜਾ ਰਹੇ ਹਾਂ, ਤੇ ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਅੱਗੇ ਤੋਂ ਅੱਗੇ ਇਹਨੂੰ ਸੰਗਤ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। ਸੰਗਤ ਜੀ, ਦੋ ਸ਼ਬਦ guru granth sahib ji ਦੀ ਪਾਵਨ ਬਾਣੀ ਦੇ ਵਿੱਚ ਸਾਨੂੰ ਬਹੁਤ ਵਾਰ ਪੜ੍ਹਨ ਨੂੰ ਮਿਲਦੇ ਆ, ਜਿਨ੍ਹਾਂ ਸ਼ਬਦਾਂ ਦੇ ਉਚਾਰਨ ਦੇ ਸੰਬੰਧ ਵਿੱਚ ਅਸਪਸ਼ਟਤਾ ਹੋਣ ਕਰਕੇ ਮੈਂ ਸਮਝਦਾ ਵੀ ਕਈ ਸੱਜਣ ਜਿਹੜੇ ਆ ਉਹਦਾ ਉਚਾਰਨ ਜਿਹੜਾ ਉਹ ਕਲੈਰਿਟੀ ਨਾਲ ਨਹੀਂ ਕਰ ਪਾਉਂਦੇ। ਆ ਸਕਰੀਨ ਦੇ ਉੱਪਰ ਤੁਸੀਂ ਦੋਨੇ ਸ਼ਬਦ ਆ ਲਿਖੇ ਹੋਏ ਦੇਖ ਸਕਦੇ ਹੋ। ਇਹ ਦੋਨੇ ਸ਼ਬਦਾਂ ਦੇ ਵਿੱਚ ਇੱਕ ਚੀਜ਼ ਦਾ ਫਰਕ ਆ ਜੀ, ਇਹਨੂੰ ਧਿਆਨ 'ਚ ਰੱਖੋ। ਉਹ ਫਰਕ ਇਹ ਆ ਵੀ ਇੱਕ ਸ਼ਬਦ ਦਾ ਦੱਦੇ ਉੱਤੇ ਇੱਕ ਲਾਂ ਤੇ ਹਾਹਾ ਅੱਖਰ ਮੁਕਤਾ, ਤੇ ਦੂਜੇ ਸ਼ਬਦ ਦਾ ਦੱਦਾ, ਦੱਦੇ ਦੇ ਉੱਤੇ ਇੱਕ ਲਾਂ ਤੇ ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ। ਸੰਗਤ ਜੀ, ਇਸ ਗੱਲ ਨੂੰ ਖਿਆਲ ਵਿੱਚ ਰੱਖੋ। ਪਹਿਲਾ ਜਿਹੜਾ ਸ਼ਬਦ ਆ ਇਹਦਾ ਪਾਠ ਆ ਦੇਹ। ਦੇਹ ਦਾ ਅਰਥ ਕੀ ਆ? ਦੇਹ ਦਾ ਅਰਥ ਆ ਸਾਡਾ ਸਰੀਰ। ਜਿਹੜਾ ਦੂਸਰਾ ਪਾਠ ਆ ਉਹ ਪਾਠ ਦੇਹ ਨਹੀਂ ਆ, ਉੱਤੇ ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੋਈ ਆ। ਇਹਦਾ ਪਾਠ ਉਚਾਰਨ ਕਰਾਂਗੇ ਦੇਹੋ। ਦੇਹੋ ਦਾ ਅਰਥ ਹੁੰਦਾ ਦੇਣਾ, ਇਹ ਵਰਬ ਆ, ਇਹ ਕਿਰਿਆ ਵਾ। ਦੇਹ ਸ਼ਬਦ ਇਹ ਨਾਊਨ ਆ, ਨਾਉਵਾਚੀ ਅਤੇ ਫੈਮਿਨਨ ਵਰਡ ਆ, ਯਾਦ ਰੱਖੋ। ਮੈਂ ਗੁਰਬਾਣੀ ਦੀ ਪੰਕਤੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਜਦੋਂ ਅਸੀਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ ਤੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ। ਉੱਥੇ ਪਾਠ ਕੀ ਹੈ ਜੀ? ਤਨ, ਤਨ ਤੋਂ ਬਾਅਦ ਫਿਰ ਦੇਹ, ਦੇਹ। ਉੱਥੇ ਦੇਹ ਦਾ ਅਰਥ ਦੇਣਾ ਨਹੀਂ ਆ। ਜਿੱਥੇ ਪਾਠ ਆਏਗਾ ਦੇਹੋ, ਉੱਥੇ ਜਿੱਦਾਂ ਅਸੀਂ ਸੋਹਿਲਾ ਸਾਹਿਬ ਦੀ ਬਾਣੀ ਦਾ ਜਦੋਂ ਪਾਠ ਕਰਦੇ ਉੱਥੇ ਪਾਠ ਕੀ ਹੁੰਦਾ? ਦੇਹੋ ਸੱਜਣ ਆਸੀਸੜੀਆਂ। ਉੱਥੇ ਪਾਠ ਆ ਦੇਹੋ, ਉੱਥੇ ਉੱਥੇ ਮਤਲਬ ਬਣੇਗਾ ਦਾ ਦੇਣਾ, ਉਹ ਵਰਬ, ਉਹ ਕਿਰਿਆਵਾਚੀ ਸ਼ਬਦ ਆ। ਜਿੱਥੇ ਪਾਠ ਆਏਗਾ ਸੁੰਝੀ ਦੇ ਡਰਾਵਣੀ ਜਾ ਜੀਓ ਵਿੱਚੋਂ ਜਾਏ, ਸੁੰਝੀ ਦੇ ਡਰਾਵਣੀ, ਦੇ ਪਾਠ ਆ ਉੱਥੇ। ਤੋ ਇਹਨਾਂ ਦੋਨਾਂ ਸ਼ਬਦਾਂ ਦੇ ਵਿੱਚ ਮੈਂ ਸਮਝਦਾ ਥੋੜਾ ਸਾਨੂੰ ਫਰਕ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਇੱਕ ਦੇਹ ਦਾ ਅਰਥ ਆ ਦੇਹ, ਦੇਹੀ, ਜਿਹਨੂੰ ਅਸੀਂ ਦੇਹੀ ਕਹਿੰਦੇ ਆ, ਬਾਡੀ, ਸਰੀਰ, ਨਾਉਵਾਚੀ ਫੈਮਿਨਨ ਵਰਡ ਆ। ਦੂਸਰਾ ਪਾਠ ਆ ਦੇਹੋ, ਦੇਹੋ ਦਾ ਅਰਥ ਆ ਦੇਣਾ, ਜਾਣੀ ਕਿ ਇਹ ਵਰਬ ਆ, ਕਿਰਿਆ ਵਾ, ਐਕਸ਼ਨ ਦੀ ਇੱਥੇ ਗੱਲ ਹੋ ਰਹੀ ਆ ਵੀ ਤੁਸੀਂ ਮੈਨੂੰ ਦੇਣਾ ਕਰੋ।
ਤੋ I hope ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਹਨੂੰ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ ਸੰਗਤ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।